ਤੇ ਰਾਤ ਵੀ ਐਸੀ ਸੀ ਜਿਸ ਦੇ ਵਿੱਚ ਕਾਫੀ ਮੌਸਮ ਖਰਾਬ ਸੀ, ਤੇ ਉਸ ਵੇਲੇ ਮਤਲਬ ਸਾਢੇ ਗਿਆਰਾਂ ਵਜੇ ਤੋਂ ਬਾਅਦ ਗਿਆਰਾਂ ਪੈਂਤੀ ਤੇ ਇੱਕ ਮਤਲਬ ਜਦੋਂ ਕ੍ਰੈਡਲ ਦੇ ਵਿੱਚ, ਪੰਘੂੜੇ ਦੇ ਵਿੱਚ ਬੱਚਾ ਆਇਆ, ਉਸੇ ਵੇਲੇ ਸਾਡਾ ਚੌਵੀ ਘੰਟੇ ਤਾਇਨਾਤ ਹੁੰਦੇ ਸੇਵਾਦਾਰ ਉੱਥੇ। ਕੀ ਕੋਈ ਜੈਂਡਰ ਡਿਫਰੈਂਸ ਦਾ ਮਤਲਬ ਪਰਿਵਾਰਿਕ ਉਹਨਾਂ 'ਤੇ ਪ੍ਰੈਸ਼ਰ ਹੋ ਸਕਦਾ ਹੈ? ਕੀ ਇਹਦੀ ਪਰਵਰਿਸ਼ ਹੈ ਬੱਚਿਆਂ ਦੀ ਇੰਨੀ ਕੋਸਟਲੀ ਹੋ ਗਈ ਹੈ? ਬੜੇ ਅਲੱਗ-ਅਲੱਗ ਤਰੀਕਿਆਂ ਦੇ ਸਵਾਲ ਵੀ ਨਾਲ ਦੀ ਨਾਲ ਜਿਵੇਂ।
ਇੰਨੀ ਹਿੰਮਤ ਨਹੀਂ ਹੁੰਦੀ ਕਿ ਵੀ ਆਪਣੇ ਬੱਚੇ ਨੂੰ ਉਹ ਦੁਬਾਰਾ ਤੋਂ, ਕਈ ਵਾਰੀ ਉਹ ਨਾ ਚਾਹੁੰਦੇ ਹੋਏ ਵੀ ਉਹਨਾਂ ਨੂੰ ਇਹ ਕਈ ਮਜਬੂਰੀ ਵਸ ਕਦਮ ਚੱਕਣੇ ਪੈਂਦੇ ਆ, ਜਾਂ ਸਹੁਰਿਆਂ ਦੇ ਪ੍ਰੈਸ਼ਰ 'ਚ ਆ ਕੇ ਵੀ ਇੰਨੀਆਂ ਕੁੜੀਆਂ ਹੋ ਗਈਆਂ, ਇਹਨੂੰ ਅਸੀਂ ਨਹੀਂ ਸੰਭਾਲ ਸਕਦੇ, ਇਹਨੂੰ ਨਹੀਂ ਰੱਖ ਸਕਦੇ, ਪ੍ਰੈਸ਼ਰ 'ਚ ਆ ਕੇ ਵੀ ਉਹਨਾਂ ਨੂੰ ਇਹ ਸਟੈਪ ਲੈਣੇ ਪੈ ਜਾਂਦੇ ਆ। ਤਕਰੀਬਨ ਤੇਰਾਂ ਸੌ ਪਚਾਸੀ ਤੋਂ ਉੱਪਰ ਅਸੀਂ ਉਹਨਾਂ ਦੇ ਵਾਰਸ ਲੱਭ ਕੇ ਆਲ ਓਵਰ ਇੰਡੀਆ ਰੀਯੂਨਾਈਟ ਕਰਾ ਚੁੱਕੇ ਆ ਰੀਹੈਬਿਲਿਟੇਸ਼ਨ ਤੋਂ ਬਾਅਦ। ਅਤੇ ਉਦੋਂ ਵੀ ਕਈ ਵਾਰੀ ਉਹ ਮਤਲਬ ਇੰਨਾ ਕੁ ਸਾਡੇ ਨਾਲ ਅਟੈਚਮੈਂਟ ਫੀਲ ਕਰਦੇ ਆ, ਇੱਕ ਪਾਸੇ ਤਾਂ ਉਹ ਰੋ ਰਹੇ ਹੁੰਦੇ ਆ ਕਿ ਵੀ ਅਸੀਂ ਤੁਹਾਡੇ ਕੋਲੋਂ ਜਾਣਾ ਨਹੀਂ ਹੈ, ਦੂਜੇ ਪਾਸੇ ਉਹਨਾਂ ਨੂੰ ਖੁਸ਼ੀ ਹੁੰਦੀ ਹੈ ਕਿ ਘਰ ਸਾਡੀ ਫੈਮਿਲੀ ਮਿਲ ਗਈ, ਅਸੀਂ ਘਰ ਜਾਣਾ ਹੈਗਾ। ਅਤੇ ਉਹ ਡਾਇਲਮਾ 'ਚ ਹੁੰਦੇ ਆ ਕਿ ਅਸੀਂ ਜਾਈਏ ਨਾ ਜਾਈਏ, ਜਾਈਏ ਨਾ ਜਾਈਏ। ਲਾਸਟ ਟਾਈਮ ਕਈ ਵਾਰੀ ਇੰਨੀਆਂ ਜੱਫੀਆਂ ਪਾ ਪਾ ਕੇ ਉਹ ਰੋ ਰਹੇ ਹੁੰਦੇ ਆ ਕਿ ਵੀ ਸਾਡੇ ਕੋਲ ਇੱਕੀ ਸੌ ਪੈਂਤੀ ਤੋਂ ਉੱਪਰ ਪ੍ਰਾਣੀ ਦਾਖਲ ਹੋਏ ਆ, ਜਿਨ੍ਹਾਂ ਦੇ ਵਿੱਚ ਤਕਰੀਬਨ ਅੱਠ ਨੌ ਸੌ ਤੋਂ ਉੱਪਰ ਬੱਚੇ ਹੈਗੇ ਆ ਜਿਹੜੇ ਅਲੱਗ-ਅਲੱਗ ਤਰੀਕੇ ਦੇ ਨਾਲ ਆਏ ਆ, ਜਿਨ੍ਹਾਂ ਵਿੱਚ ਹੰਡਰਡ ਦੇ ਕਰੀਬ ਬੱਚੇ ਸਾਡੇ ਕੋਲ ਰਹਿ ਰਹੇ ਆ। ਅਤੇ ਕ੍ਰੈਡਲ ਦੇ ਵਿੱਚ ਹੀ ਸਾਡੇ ਕੋਲ ਅਠਾਰਾਂ ਬੱਚੇ, ਇਹ ਅਠਾਰ੍ਹਵੀਂ ਬੱਚੀ ਹੈਗੀ ਹੈ ਜਿਹੜੀ ਸਾਡੇ ਕੋਲ ਕ੍ਰੈਡਲ ਦੇ ਵਿੱਚ ਪਹੁੰਚੀ ਹੈ। ਇਸ ਤੋਂ ਇਲਾਵਾ ਵੀ ਹੋਰ ਕ੍ਰੈਡਲਾਂ 'ਚ ਜਿਵੇਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਮੋਗੇ ਤੋਂ ਆ ਗਈ, ਬਠਿੰਡੇ ਤੋਂ ਆ ਗਈ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਸਾਡੇ ਕੋਲ ਕ੍ਰੈਡਲ ਦੇ ਵਿੱਚ, ਉੱਥੇ ਦੇ ਕ੍ਰੈਡਲ ਵਿੱਚ ਆਏ ਬੱਚੇ ਸਾਡੇ ਕੋਲ। ਜੇ ਆਪਾਂ ਦੇਖੀਏ ਕੁਛ ਸੋਸ਼ਲ ਸਟਿਗਮਾ ਵੀ ਹੈਗਾ ਜਿਹੜਾ ਸਾਡੇ ਮਨਾਂ ਦੇ ਵਿੱਚ ਇਹ ਘਰ ਕਰ ਗਿਆ ਕਿ ਵੀ ਤਿੰਨ ਬੱਚੀਆਂ ਹੋ ਗਈਆਂ, ਚੌਥੀ ਬੱਚੀ ਆ ਗਈ ਹੈ ਤਾਂ ਲੋਕ ਕੀ ਕਹਿਣਗੇ। ਕਹਿੰਦੇ ਵੀ ਆ ਬਹੁਤ ਜ਼ਿਆਦਾ, ਕਿਉਂਕਿ ਪ੍ਰੈਕਟੀਕਲ ਅਸੀਂ ਦੇਖ ਵੀ ਰਹੇ ਹੈਗੇ।
ਜਿੱਥੇ ਅੱਜ ਦੇ ਟਾਈਮ ਦੇ ਵਿੱਚ ਸਾਡੇ ਜਾਂ ਬੇਟੀਆਂ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਦੀਆਂ ਨੇ, ਲਗਾਤਾਰ ਮੁੰਡਿਆਂ ਦੇ ਨਾਲੋਂ ਜ਼ਿਆਦਾ ਤਰੱਕੀ ਕਰ ਰਹੀਆਂ ਨੇ, ਪਰ ਇੱਕ ਪਾਸੇ ਦੇਸ਼ ਦੇ ਵਿੱਚ ਕਿਹਾ ਵੀ ਜਾਂਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਔਰਤਾਂ ਨੂੰ, ਮਹਿਲਾਵਾਂ ਨੂੰ ਅੱਗੇ ਲਿਆਂਦਾ ਜਾਂਦਾ ਹੈ, ਪਰ ਹੁਣ ਵੀ ਉਹ ਗਿਣਤੀ ਨਹੀਂ ਘਟੀ ਜਦੋਂ ਨਵਜੰਮੀਆਂ ਬੱਚੀਆਂ ਨੂੰ ਕੋਈ ਵੀ ਮਾਂ-ਬਾਪ ਅਪਣਾਉਂਦਾ ਨਹੀਂ ਹੈ ਜਾਂ ਫਿਰ ਕਿਤੇ ਵੀ ਛੱਡ ਆਉਂਦਾ ਹੈ, ਭਾਵੇਂ ਸੜਕ 'ਤੇ ਛੱਡ ਦਿੰਦਾ ਹੈ। ਬਹੁਤ ਸਾਰੀਆਂ ਬੱਚੀਆਂ ਕੁਝ ਅਜਿਹੀ ਜਗ੍ਹਾ ਤੋਂ ਮਿਲਦੀਆਂ ਹਨ ਕਿ ਉੱਥੇ ਹਾਲਾਤ ਵੀ ਨਹੀਂ ਹੁੰਦੇ। ਤਾਂ ਅਜਿਹੀ ਹੀ ਘਟਨਾ ਇੱਕ ਵਾਰ ਫੇਰ ਸਾਹਮਣੇ ਆਈ ਹੈ। PRABH ਜੋ ਕਿ ਬਹੁਤ ਬੱਚਿਆਂ ਨੂੰ ਇੱਕ ਨਵਾਂ ਜੀਵਨ, ਇੱਕ ਨਵਾਂ ਪਰਿਵਾਰ ਦਿੰਦਾ ਹੈ, ਉੱਥੇ ਫਿਰ ਇੱਕ ਅਜਿਹੀ ਬੱਚੀ ਆਈ ਕਿ ਕੋਈ ਇਸ ਤਰ੍ਹਾਂ ਹੀ ਛੱਡ ਗਿਆ। ਪੂਰੀ ਕਹਾਣੀ ਜਾਣਾਂਗੇ। PRABH ASRA ਦੇ ਜੋ ਫਾਊਂਡਰ ਨੇ, ਉਹ ਸਾਡੇ ਨਾਲ ਮੌਜੂਦ ਹੈ, ਸ਼ਮਸ਼ੇਰ ਸਿੰਘ ਜੀ ਤੇ ਮੈਡਮ ਰਜਿੰਦਰ ਕੌਰ ਜੀ। ਤਾਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਪੂਰੀ ਕਹਾਣੀ ਕਿ ਕੀ ਕਾਰਨ ਰਹੇ ਨੇ ਤੇ ਹੁਣ ਤੱਕ ਅਜਿਹੀਆਂ ਕਿੰਨੀਆਂ ਕੁ ਬੱਚੀਆਂ ਨੇ ਜੋ ਇਸੇ ਤਰ੍ਹਾਂ ਹੀ ਲਾਵਾਰਿਸ ਹੋ ਗਈਆਂ ਨੇ, ਜਿਨ੍ਹਾਂ ਦਾ ਕੋਈ ਵੀ ਨਹੀਂ ਰਿਹਾ। ਮਾਂ-ਬਾਪ ਹੋਣ ਦੇ ਬਾਵਜੂਦ ਵੀ ਕਈ ਵਾਰ ਇਹ ਹੁੰਦਾ ਹੈ ਕਿ ਬੱਚਿਆਂ ਨੂੰ ਅਪਣਾਇਆ ਨਹੀਂ ਜਾਂਦਾ। ਸ਼ਮਸ਼ੇਰ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਸ਼ਮਸ਼ੇਰ ਸਿੰਘ ਜੀ, ਹੁਣ ਤੱਕ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਲਗਾਤਾਰ ਅਜਿਹੀ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਜੋ ਹੁਣ ਬੱਚੀ ਮਿਲੀ ਹੈ ਉਹ ਕਿਸ ਹਾਲਾਤ ਦੇ ਵਿੱਚ ਤੁਹਾਨੂੰ ਮਿਲੀ ਹੈ?
ਹਾਂਜੀ, ਜਿਸ ਵੇਲੇ ਕਹ ਲਓ ਪੰਜ ਜੂਨ ਦੀ ਰਾਤ ਸੀ ਤੇ ਰਾਤ ਵੀ ਐਸੀ ਸੀ ਜਿਸ ਦੇ ਵਿੱਚ ਕਾਫੀ ਮੌਸਮ ਖਰਾਬ ਸੀ, ਤੇ ਉਸ ਵੇਲੇ ਮਤਲਬ ਸਾਢੇ ਗਿਆਰਾਂ ਵਜੇ ਤੋਂ ਬਾਅਦ ਗਿਆਰਾਂ ਪੈਂਤੀ ਤੇ ਇੱਕ ਮਤਲਬ ਕ੍ਰੈਡਲ ਦੇ ਵਿੱਚ, ਪੰਘੂੜੇ ਦੇ ਵਿੱਚ ਬੱਚਾ ਆਇਆ। ਉਸੇ ਵੇਲੇ ਸਾਡਾ ਚੌਵੀ ਘੰਟੇ ਤਾਇਨਾਤ ਹੁੰਦੇ ਸੇਵਾਦਾਰ ਉੱਥੇ, ਸੈਂਸਰ ਲੱਗੇ ਹੋਏ ਦੇ ਵਿੱਚ, ਤੇ ਸਾਡੀ ਟੀਮ ਉੱਥੇ ਪਹੁੰਚੀ, ਜਿਹਦੇ ਵਿੱਚ ਮੈਡੀਕਲ, ਪੈਰਾਮੈਡੀਕਲ ਸਟਾਫ ਤੇ ਨਾਲ ਜਿੰਨੇ ਵੀ ਵਾਰਡਨ ਵਗੈਰਾ ਸੀ ਪਹੁੰਚੇ। ਤਾਂ ਉਸ ਵਿੱਚ ਦੇਖਿਆ ਬੱਚੇ ਦੇ ਨਾਲ ਨਾਲ ਉਸ ਦੇ ਵਿੱਚ ਬੱਚੇ ਦਾ ਲਾਈਕ ਕੱਪੜੇ ਵੀ ਹੈਗੇ ਸੀ, ਉਹਦੇ ਵਿੱਚ ਬੱਚੇ ਦਾ ਡਾਇਪਰ ਵੀ ਪਿਆ ਸੀ, ਉਹਦੇ ਵਿੱਚ ਦੋ ਹਜ਼ਾਰ ਰੁਪਈਆ ਵੀ ਪਿਆ ਸੀ। ਸਾਰਾ ਕੁਝ ਦੇਖ ਕੇ ਇੱਦਾਂ ਮਹਿਸੂਸ ਹੋ ਰਿਹਾ ਸੀ ਵੀ ਲਾਈਕ ਉਹ ਬੱਚੇ ਦੇ ਪ੍ਰਤੀ ਥੋੜ੍ਹੇ ਜਿਹੇ ਲਾਈਕ ਕੇਅਰਿੰਗ ਵੀ ਹੈਗੇ ਵੀ ਸਾਡੇ ਬੱਚੇ ਨੂੰ ਇੱਕਦਮ ਜੇ ਲੋੜ ਪਵੇ ਤਾਂ ਇਸ ਦੀ ਸਪੋਰਟ ਹੋ ਸਕੇ। ਤੇ ਦੂਜੇ ਪਾਸੇ ਇਹ ਵੀ ਸਵਾਲ ਆ ਰਿਹਾ ਸੀ ਕਿ ਇਹ ਬੱਚੇ ਮਤਲਬ ਕੀ ਕਾਰਨ ਕੀ ਹੈ, ਐਡੀ ਵੱਡੀ ਕਮਜ਼ੋਰੀ ਕਿਹੜੀ ਹੈ ਕਿ ਸਮਾਜ ਦੇ ਵਿੱਚ ਉਹ ਜਿਹੜੇ ਹਾਲਾਤਾਂ ਨਾਲ ਫੇਸ ਨਹੀਂ ਕਰ ਸਕੇ? ਕੀ ਕੋਈ ਜੈਂਡਰ ਡਿਫਰੈਂਸ ਦਾ ਮਤਲਬ ਪਰਿਵਾਰਿਕ ਉਹਨਾਂ 'ਤੇ ਪ੍ਰੈਸ਼ਰ ਹੋ ਸਕਦਾ ਹੈ? ਕੀ ਇਹਦੀ ਪਰਵਰਿਸ਼ ਹੈ ਬੱਚਿਆਂ ਦੀ ਇੰਨੀ ਕੋਸਟਲੀ ਹੋ ਗਈ ਹੈ? ਬੜੇ ਅਲੱਗ-ਅਲੱਗ ਤਰੀਕਿਆਂ ਦੇ ਸਵਾਲ ਵੀ ਨਾਲ ਦੀ ਨਾਲ, ਜਿਵੇਂ ਬਾਹਰ ਕਹਿ ਲਓ ਹਨੇਰੀ ਚੱਲ ਰਹੀ ਸੀ, ਉਹ ਸਵਾਲ ਵੀ ਆ ਰਹੇ ਸੀ ਵੀ ਇੱਦਾਂ ਬੱਚੇ ਨੂੰ ਇਹੋ ਜਿਹੇ ਹਨੇਰੇ 'ਚ, ਇਹੋ ਜਿਹੇ ਮੌਸਮ ਦੇ ਵਿੱਚ ਕਿਵੇਂ ਛੱਡਿਆ ਜਾ ਸਕਦਾ, ਔਰ ਦੋ ਦਿਨ ਦੀ ਬੱਚੀ। ਸੇਮ ਟਾਈਮ 'ਤੇ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਨਾਲ ਦੀ ਨਾਲ child welfare committee, district child protection officer ਨੂੰ ਇਨਫੋਰਮ ਕੀਤਾ। ਐਸ ਐਚ ਓ ਪੰਜ ਮਿੰਟ ਦੇ ਵਿੱਚ ਵੀ ਸਾਡੇ ਕੋਲ ਪਹੁੰਚ ਗਏ ਉੱਥੇ, ਤੇ ਬੱਚੇ ਨੂੰ ਅਸੀਂ ਸੇਮ ਟਾਈਮ ਤੇ ਫਟਾਫਟ ਜੋ ਵੀ ਇਸ ਮੌਕੇ 'ਤੇ ਸੰਭਾਲਣ ਦੀ ਲੋੜ ਸੀ, ਥੋੜ੍ਹਾ ਜਿਹਾ ਫੀਡ ਦੇ ਕੇ ਤੇ ਅਸੀਂ ਸਿਵਲ ਹਸਪੀਟਲ ਮੋਹਾਲੀ ਖਰੜ ਦੇ ਵਿੱਚ ਸ਼ਿਫਟ ਕਰ ਦਿੱਤਾ ਤਾਂ ਕਿ ਉਹਦੀ ਪ੍ਰੋਪਰ ਚੈੱਕਅਪ ਹੋ ਸਕੇ। ਫਿਰ ਉਹਨਾਂ ਨੇ ਅੱਗੇ ਫਰਦਰ ਹੋਰ ਛੇ ਫੇਸ ਦੇ ਵਿੱਚ ਸਾਡਾ ਜਿਹੜਾ ਮੈਡੀਕਲ ਕਾਲਜ ਹਸਪੀਟਲ ਹੈਗਾ, ਉਹਦੀ ਸ਼ਿਫਟ ਕਰ ਦਿੱਤਾ, ਤੇ ਬੱਚੇ ਦੀ ਉਹਨਾਂ ਨੇ ਦੋ ਦਿਨ ਰੱਖ ਕੇ ਅਸੈਸਮੈਂਟ ਕਰਕੇ ਤੇ ਸਾਡੇ ਕੋਲ ਬੱਚੇ ਨੂੰ ਫਿਰ ਭੇਜ ਦਿੱਤਾ ਕਿ ਇੱਕ ਹਫ਼ਤੇ ਬਾਅਦ ਫਿਰ ਇੰਨੇ ਦਿਨਾਂ ਬਾਅਦ ਤੁਸੀਂ ਉਹਦਾ ਫਾਲੋ ਅਪ ਲਈ ਲੈ ਕੇ ਆਉਣਾ। ਅਸੀਂ ਨਾਲ ਦੀ ਨਾਲ ਮਤਲਬ ਉਹਦਾ ਫਾਲੋ ਅਪ ਤਾਂ ਕਰਵਾ ਹੀ ਰਹੇ ਹਾਂ ਤੇ ਨਾਲ ਦੀ ਨਾਲ ਅਸੀਂ ਕਮਰਾ ਉਹਦਾ ਆਉਂਦਿਆਂ ਨੂੰ ਹੀ ਸੈੱਟ ਕਰ ਦਿੱਤਾ। ਇਹਨਾਂ ਨੂੰ ਮੈਡਮ ਪਹੁੰਚੇ ਤੇ ਇਹਨਾਂ ਨੇ ਦੇਖਿਆ ਕਿ ਕਮਰੇ ਦੇ ਵਿੱਚ ਆਹ ਚੀਜ਼ ਚਾਹੀਦੀ ਹੈ, ਆਹ ਚੀਜ਼ ਚਾਹੀਦੀ ਹੈ। ਕ੍ਰੈਡਲ ਵੀ ਲੱਗ ਚੁੱਕੇ ਸੀ ਤੇ ਸਾਡੇ ਉੱਥੇ ਆਟੋ ਜਨਰੇਟਰ ਲੱਗੇ ਹੋਏ ਹੈਗੇ ਆ, ਜਿਹਦੇ ਵਿੱਚ ਵੀ ਮਤਲਬ ਤੱਕ ਬਿਜਲੀ ਜਾਂਦੀ ਹੈ ਤਾਂ ਬੱਚੇ ਨੂੰ ਲੋੜੀਂਦੀ ਸਹੂਲਤ ਮਿਲ ਸਕੇ। ਮਦਰਲੀ ਫੀਡ ਨਾ ਮਿਲਣ ਕਰਕੇ, ਕਿਉਂਕਿ ਮਾਂ ਦਾ ਤਾਂ ਪਤਾ ਹੀ ਨਹੀਂ ਹੈਗਾ ਨਾ ਸਾਨੂੰ, ਤੇ ਉਸ ਨੂੰ ਫਿਰ ਨਾਲ ਦੀ ਨਾਲ ਉੱਥੇ ਜਿਹੜੀ ਚੀਜ਼ ਚਾਹੀਦੀ ਹੈ, ਜਿੱਦਾਂ ਦਾ ਮਿਲਕ ਚਾਹੀਦਾ, ਜੋ ਕੁਛ ਗਾਈਡ ਕੀਤਾ ਗਿਆ, ਜਿਹੜੀਆਂ ਕੈਟਲ ਜਿਹੜੀਆਂ ਚਾਹੀਦੀਆਂ, ਸਾਰਾ ਕੁਛ ਉੱਥੇ ਅਰੇਂਜਮੈਂਟ ਕਰਕੇ ਤੇ ਮਤਲਬ ਉੱਥੇ ਸਾਰਾ ਕੁਝ ਅਰੇਂਜਮੈਂਟ ਹੋ ਚੁੱਕਿਆ ਹੈ। ਬੱਚੀ ਇਸ ਵੇਲੇ ਡਾਕਟਰਾਂ ਦੇ ਸਾਡੇ ਸੁਪਰਵਿਜ਼ਨ ਦੇ ਵਿੱਚ ਹੈਗੀ ਹੈ, ਉਹ ਠੀਕ ਦੱਸੀ ਜਾ ਰਹੀ ਹੈਗੀ ਹੈ। ਪਰ ਨਾਲ ਦੀ ਨਾਲ ਸਵਾਲ ਬੜੇ ਮਨ ਦੇ ਵਿੱਚ ਆ ਰਹੇ ਸੀ ਕਿ ਸਾਡੇ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਇੰਨਾ ਅਸੀਂ ਵਿਕਾਸ ਵੱਲ ਵਧ ਰਹੇ ਹਾਂ, ਵਰਲਡ ਦੇ ਨਾਲ ਅਸੀਂ ਮੈਚ ਕਰ ਰਹੇ ਹਾਂ ਆਪਣੇ ਇੰਡੀਆ ਨੂੰ ਕਿ ਹਾਂ ਅਸੀਂ ਇਸ ਨੰਬਰ ਦੇ ਉੱਤੇ ਸਾਡੇ ਹਰ ਪੱਖ ਤੋਂ ਵਿਕਸਿਤ ਦੇਸ਼ ਸਾਡਾ ਜਿਹੜਾ, ਤੇ ਉਸ ਦੇ ਵਿੱਚ ਪਰ ਬੱਚੇ ਮਹਿਸੂਸ ਹੋ ਰਿਹਾ ਸੀ ਵੀ ਬੱਚੇ ਇੰਨੇ ਜ਼ਿਆਦਾ ਬੱਚੇ, ਸਾਡੀ ਪਿਛਲੀ ਹਿਸਟਰੀ ਜਿਹਦੇ ਵਿੱਚ ਸਾਢੇ ਇੱਕੀ ਸੌ ਦੇ ਲਗਭਗ ਇੱਕੀ ਸੌ ਪੈਂਤੀ ਨਾਗਰਿਕ ਸਾਡੇ ਕੋਲ ਅਲੱਗ-ਅਲੱਗ ਉੱਥੋਂ ਹਾਲਾਤਾਂ 'ਚ ਪਹੁੰਚੇ, ਤੇ ਉਹਦੇ ਵਿੱਚ ਅਸੀਂ ਮਹਿਸੂਸ ਕਰ ਰਹੇ ਸੀ ਵੀ ਫਿਰ ਇਹ ਇਸ ਤਰ੍ਹਾਂ ਦੇ ਹਾਲਾਤਾਂ ਵੱਲ ਜੇ ਅਸੀਂ ਧਿਆਨ ਨਹੀਂ ਦੇਵਾਂਗੇ, ਸਾਡੇ ਬੱਚੇ ਜਿਹੜੇ ਪੰਜ ਤੋਂ ਛੇ ਸਾਲ ਤੱਕ ਬੱਚੇ ਨੇ, ਜ਼ੀਰੋ ਤੋਂ ਲੈ ਕੇ, ਵੀ ਸਾਡੇ ਦੇਸ਼ ਦੇ ਵਿੱਚ ਗਿਣਤੀ ਤਾਂ ਇਹਨਾਂ ਦੀ ਬਹੁਤ ਜ਼ਿਆਦਾ ਹੈ। ਜਦੋਂ ਗਿਣਤੀ ਦੇਖਦੇ ਹਾਂ ਅਸੀਂ ਦਸ ਪਰਸੈਂਟ ਪਲੱਸ ਹੈ ਜੀ, ਸੋਲਾਂ ਕਰੋੜ ਸਾਡੇ ਬੱਚੇ ਔਨ ਰਿਕਾਰਡ ਇੱਦਾਂ ਦੇ ਹੈਗੇ ਹੈ ਤੇ ਜਿਹੜੇ ਕਿ ਮਤਲਬ ਸਾਡੇ ਖਾਸ ਕਰਕੇ ਇਸ ਉਮਰ ਦੇ ਵਿੱਚ ਬੱਚੇ ਆਉਂਦੇ ਹੈ। ਤੇ ਫਿਰ ਅਸੀਂ ਦੇਖਦੇ ਹਾਂ ਔਰਫਨ ਬੱਚੇ ਕਿੰਨੇ ਹੋ ਗਏ, ਵੀਹ ਪਰਸੈਂਟ ਬੱਚੇ ਔਰਫਨ ਹੁੰਦੇ ਆ ਜੀ, ਵੀਹ ਪਰਸੈਂਟ ਬੱਚੇ ਸਾਡੇ ਔਰਫਨ। ਫਿਰ ਜਿਹੜੇ ਔਰਫਨ ਬੱਚੇ ਹੋ ਜਾਂਦੇ ਨੇ, ਮਾਂ ਬਾਪ ਦੀ ਸਪੋਰਟ ਨਹੀਂ, ਕੋਈ ਫੈਮਿਲੀ ਦੀ ਸਪੋਰਟ ਨਹੀਂ ਰਹਿੰਦੀ, ਉਹ ਬੱਚੇ ਜਾਂਦੇ ਕਿੱਥੇ ਆ? ਫਿਰ C C I child care institute ਦੇ ਵਿੱਚ ਕਿੰਨੇ ਬੱਚੇ ਜਾਂਦੇ ਆ? ਡੇਢ ਪਰਸੈਂਟ ਵੀ ਬੱਚੇ ਨਹੀਂ ਜਾ ਰਹੇ ਉਹਦੇ ਵਿੱਚ। ਟੋਟਲ ਬੱਚਿਆਂ ਵਿੱਚੋਂ ਜੇ ਤਿੰਨ ਕਰੋੜ ਦੀ ਅਸੀਂ ਕਹਿੰਦੇ ਵੀ ਤਿੰਨ ਕਰੋੜ ਬੱਚੇ ਸਾਡੇ ਔਰਫਨ ਹੈਗੇ ਸਾਡੇ ਦੇਸ਼ ਦੇ ਵਿੱਚ, ਤਿੰਨ ਕਰੋੜ, ਤਾਂ ਉਹਦੇ ਵਿੱਚ ਮੰਨ ਲਓ ਚਾਰ ਲੱਖ ਵੀ ਬੱਚੇ ਸੈਂਟਰਾਂ 'ਚ ਨਹੀਂ ਜਾ ਰਹੇ। ਤੇ ਉਹ ਸੈਂਟਰ ਕਿਹੜੇ ਹੈਗੇ ਫਿਰ ਦੇਖਦੇ ਹਾਂ ਅਸੀਂ, ਉਹ ਸੈਂਟਰਾਂ ਦੇ ਵਿੱਚ ਨੱਬੇ ਪਰਸੈਂਟ ਇੱਦਾਂ ਦੀਆਂ ਐਨ ਜੀ ਓਜ਼ ਲੱਗੀਆਂ ਹੋਈਆਂ, ਦਸ ਪਰਸੈਂਟ ਗੌਰਮੈਂਟ ਜਿਹੜੀ ਹੈਗੀ ਉਹਦੇ ਵਿੱਚ ਆਪਣੇ ਲੈਵਲ 'ਤੇ ਜਿਹੜੀਆਂ ਚਾਈਲਡ ਕੇਅਰ ਇੰਸਟੀਚਿਊਟ ਖੋਲ੍ਹ ਕੇ ਕੋਸ਼ਿਸ਼ ਕਰਦੀ ਹੈ। ਅਤੇ ਮੈਂ ਸਰਕਾਰ ਨੂੰ ਤੁਹਾਡੇ ਮਤਲਬ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਪਣਾ ਬੱਚਾ, ਕਿਉਂਕਿ ਆਪਣਾ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਅਤੇ ਉਹਦੇ ਵਿੱਚ ਜੇਕਰ ਸਾਡੇ ਬੱਚਿਆਂ ਪ੍ਰਤੀ ਸਾਡਾ ਐਟੀਟਿਊਡ ਇੱਦਾਂ ਦਾ ਹੋਇਆ ਨਾ, ਜਾਂ ਬੱਚਿਆਂ ਪ੍ਰਤੀ ਅਸੀਂ ਲੋੜੀਂਦੀ ਸਹੂਲਤ ਨਾ ਪੈਦਾ ਕਰ ਸਕੇ ਹੈ ਨਾ ਉੱਦਾਂ ਦੀ, ਅਤੇ
ਸ਼ਮਸ਼ੇਰ ਜੀ, ਪਰ ਹਾਲਾਤਾਂ ਦੀ ਗੱਲ ਕਰੀਏ ਤਾਂ ਇੰਨੇ ਕੁ ਹਾਲਾਤ ਜੋਗਰੇ ਸੀ ਕਿ ਸਾਰਾ ਸਮਾਨ ਵੀ ਰੱਖ ਕੇ ਗਏ, ਪਰ ਫਿਰ ਉਸਨੂੰ ਸੰਭਾਲਣ ਤੋਂ ਕਿਉਂ ਇਨਕਾਰਿਆ ਗਿਆ? ਕਿਉਂਕਿ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਬੱਚੇ 'ਚ ਕੁਛ ਦਿੱਕਤ ਹੁੰਦੀ ਹੈ, ਪਰ ਬੱਚਿਆਂ ਨੂੰ ਹੀ ਕਿਉਂ ਜ਼ਿਆਦਾ ਟਾਰਗੇਟ ਕੀਤਾ ਜਾਂਦਾ ਹੈ?
ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਬੱਚੀ ਨੂੰ ਕਹਿੰਦੇ ਨੇ ਨਾ ਬੇਗਾਨੇ ਘਰ ਜਾਣਾ, ਅਸੀਂ ਬਚਪਨ 'ਚ ਸੁਣਦੇ ਆ ਰਹੇ ਸੀ ਨਾ, ਪਰ ਅਸੀਂ ਮਤਲਬ ਸਾਡੇ ਕੋਲ ਜੇ ਤੁਸੀਂ ਮੈਨੂੰ ਕਹੋ ਨਾ ਵੀ ਤੁਹਾਡੇ ਆਫਿਸ ਦੇ ਵੀ ਜਿਹੜੇ ਕੰਮ ਕਰਦੇ ਹੈ, ਤੁਹਾਡੇ ਕੋਲ ਡਾਕਟਰ, ਸਾਡੇ ਕੋਲ ਡਾਕਟਰ ਜੇ ਤੀਹ ਡਾਕਟਰ ਕੰਮ ਕਰਦੇ, ਉਹ 'ਚ ਜ਼ਿਆਦਾਤਰ ਲੇਡੀ ਡਾਕਟਰ ਹੈ, ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ ਐਕਸਪਰਟ ਜਿਹੜੇ ਹੈਗੇ ਜਿਨ੍ਹਾਂ ਦੀ ਕਿੰਨੀ ਮਹਾਰਤ ਹੈ, ਹੈ ਨਾ। ਅਤੇ ਉਸ ਦੇ ਵਿੱਚ ਜੇਕਰ ਅਸੀਂ ਆਫਿਸ ਦੀ ਗੱਲ ਕਰਦੇ ਹਾਂ, ਸਾਡੇ ਆਫਿਸ ਦੇ ਵਿੱਚ ਜਦੋਂ ਅਸੀਂ ਇੰਟਰਵਿਊ ਲੈਂਦੇ ਹਾਂ ਤਾਂ ਉਹਦੇ ਵਿੱਚ ਬੱਚੀਆਂ ਲੜਕਿਆਂ ਨਾਲੋਂ ਘੱਟ ਨਹੀਂ, ਲੜਕੀਆਂ ਸਾਡੇ ਕੋਲ ਜ਼ਿਆਦਾ ਉੱਥੇ ਲੜਕੀਆਂ ਸਿਲੈਕਟ ਹੁੰਦੀਆਂ ਸਿੰਸੀਅਰਟੀ, ਇਹ ਨਹੀਂ ਕਿ ਚਲੋ ਲੜਕਿਆਂ 'ਚ ਨਹੀਂ ਹੈ, ਮੇਰਾ ਕਹਿਣ ਦਾ ਮਤਲਬ ਘੱਟ ਨਹੀਂ ਹੈਗੀਆਂ ਲੜਕੀਆਂ। ਜਦੋਂ ਕੋਈ ਡਿਪਰੈਸ਼ਨ ਕਰਕੇ ਅਤੇ ਮਾਂ ਬਾਪ ਕੋਈ ਘਰ ਦੇ ਵਿੱਚ ਜਾਂ ਮਤਲਬ ਗੁੰਮ ਹੋ ਜਾਂਦਾ ਹੈ, ਅਤੇ ਜਿਸ ਵੇਲੇ ਨਾ ਅਸੀਂ ਬੱਚੇ ਨੂੰ ਵੀ, ਲੜਕੇ ਨੂੰ ਵੀ ਅਤੇ ਲੜਕੇ ਨੂੰ ਵੀ ਇਨਫੋਰਮ ਕਰਦੇ ਹਾਂ, ਤਾਂ ਉਹਦੇ ਵਿੱਚ ਲੜਕੀ ਪਿੱਛੇ ਨਹੀਂ ਰਹਿੰਦੀ, ਲੜਕੀ ਆਪਣੇ ਭਰਾ ਨਾਲੋਂ ਪਹਿਲਾਂ ਪਹੁੰਚਦੀ ਹੈ। ਜਦੋਂ ਅਸੀਂ ਪੁੱਛਦੇ ਹਾਂ ਵੀ ਤੁਸੀਂ ਪੇਰੈਂਟਸ ਨੂੰ, ਕਹਿੰਦੀ ਜੀ ਮੈਂ ਆਪਣੇ ਪੇਰੈਂਟਸ ਬਾਰੇ ਪਤਾ ਕਰਦੀ ਹਾਂ ਵੀ ਇਹ ਮਤਲਬ ਬ੍ਰਦਰ ਕੋਲੋਂ ਕਿਵੇਂ ਨਿਕਲ ਗਿਆ, ਅਦਰਵਾਈਜ਼ ਮੈਂ ਆਪਣੇ ਪੇ ਆਪਣੇ ਪਿਤਾ ਨੂੰ ਜਾਂ ਆਪਣੀ ਮਾਤਾ ਨੂੰ, ਜਿਹੜੇ ਵੀ ਸਾਡੇ ਕੋਲ ਬਹੁਤ ਅਲੱਗ-ਅਲੱਗ ਕੇਸ ਹੈ, ਕਹਿੰਦੀ ਮੈਂ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਰੱਖਾਂਗੀ। ਮਤਲਬ ਇੰਨੀਆਂ ਕੇਅਰਿੰਗ ਲੜਕੀਆਂ ਜਿਹੜੀਆਂ ਹੈਗੀਆਂ। ਪਰ ਸਾਡਾ ਫਿਰ ਵੀ ਅੱਜ ਜੇਕਰ ਇਹ ਐਟੀਟਿਊਡ ਜੋ ਸਾਹਮਣੇ ਆ ਰਿਹਾ, ਕਿੱਦਾਂ ਸਾਡੇ ਕੋਲ ਜ਼ਿਆਦਾਤਰ ਆਹੀ ਬੱਚੀਆਂ ਰਹੀਆਂ, ਕਿਉਂਕਿ ਸਾਡੇ ਹੋਰ ਕ੍ਰੈਡਲਾਂ 'ਚ ਵੀ ਜੋ PUNJAB ਦੇ ਵਿੱਚ ਹੈਗੇ ਆ ਨਾ ਅਲੱਗ-ਅਲੱਗ ਜਗ੍ਹਾ ਜਾਂ ਰੈੱਡ ਕਰਾਸ ਨੇ ਲਾਏ, ਉਹਨਾਂ ਵੱਲੋਂ ਵੀ ਬੱਚੇ ਸਾਡੇ ਕੋਲ ਬਹੁਤ ਆਏ, ਸੈਂਕੜੇ ਬੱਚੇ ਆਏ।
ਪਰ ਇਸ ਕ੍ਰੈਡਲ ਦੇ ਵਿੱਚ ਵੀ ਜਿੰਨੀਆਂ ਆਈਆਂ ਨਾ ਸਾਡੇ ਕੋਲ, ਉਹਦੇ ਵਿੱਚ ਜ਼ਿਆਦਾਤਰ ਬੱਚੀਆਂ ਹੀ ਆਈਆਂ। ਅਤੇ ਜੇਕਰ ਬੱਚੀਆਂ ਆਈਆਂ ਮੰਨ ਲਓ, ਫਿਰ ਸਾਡੇ ਕੋਲ ਬਹੁਤ ਸਾਰੇ ਸਵਾਲ ਪੈਦਾ ਹੁੰਦੇ ਆ। ਇੱਕ ਤਾਂ ਜੈਂਡਰ ਜਿਹੜਾ ਹੈਗਾ ਸਾਡੇ ਇਹ ਇਹਦਾ ਡਿਸਕ੍ਰਿਮੀਨੇਸ਼ਨ ਜੋ ਅਸੀਂ ਅੱਜ ਵੀ ਕਰ ਰਹੇ ਹੈਗੇ, ਜੋ ਕਿ ਪ੍ਰੂਵ ਵੀ ਕਰ ਦਿੱਤਾ ਕਿ ਲੜਕੀਆਂ ਲੜਕਿਆਂ ਨਾਲੋਂ ਘੱਟ ਨਹੀਂ ਹੈਗੀਆਂ। ਮੈਂ ਕਹਿੰਦਾ ਵੀ ਲੜਕੀਆਂ ਪੇਰੈਂਟਸ ਦੀ ਕੇਅਰ ਕਰਨ ਵਾਸਤੇ ਜਿੰਦ ਜਾਨ ਜ਼ਿਆਦਾ ਲਾ ਦਿੰਦੀਆਂ, ਵੀ ਆਪਣੇ ਸਹੁਰੇ ਪਰਿਵਾਰ 'ਚ ਰੱਖ ਕੇ ਵੀ ਕਰਨ ਲਈ ਤਿਆਰ ਹੁੰਦੀਆਂ, ਪੂਰੀ ਫਾਈਟ ਕਰਦੀਆਂ ਜਿੱਥੇ ਲੋੜ ਪੈ ਪੈਂਦੀ ਹੈ ਫਾਈਟ ਕਰਨ ਦੀ। ਅਤੇ ਬੱਚੀਆਂ ਨੂੰ ਤਾਂ ਮਤਲਬ ਜ਼ਮੀਨਾਂ ਤਾਂ ਲੜਕੇ ਵੰਡਾਉਂਦੇ ਆ, ਪਰ ਬੱਚੀਆਂ ਦੁੱਖ ਵੰਡਾਉਣ 'ਚ ਪਿੱਛੇ ਨਹੀਂ ਰਹਿੰਦੀਆਂ। ਮੈਂ ਬੇਨਤੀ ਕਰਦਾ ਵੀ ਸਾਨੂੰ ਇਹਨਾਂ ਨੂੰ ਸੱਚਾਈਆਂ ਨੂੰ ਸਮਝਣਾ ਚਾਹੀਦਾ ਹੈਗਾ। ਔਰ ਸਾਡੇ ਹਾਲਾਤ ਹਾਲਾਤ ਜਿਹਨੂੰ ਅਸੀਂ ਕਹਿੰਦੇ ਨੇ ਵੀ ਸਾਡੀ ਇਹ ਕਮਜ਼ੋਰੀ ਹੈ ਕਿ ਅਸੀਂ ਸਮਾਜ ਨਾਲ ਲੜ ਨਹੀਂ ਸਕਦੇ। ਕਈ ਜਗ੍ਹਾ 'ਤੇ ਅਨਵੈਡਿਡ ਮਦਰ ਦਾ ਵੀ ਕੁਛ ਇੱਦਾਂ ਦਾ ਆਇਆ ਵੀ ਜਿਹਨੂੰ ਅਸੀਂ ਮਤਲਬ ਮਹਿਸੂਸ ਕਰਦੇ, ਬਾਅਦ ਦੇ ਵਿੱਚ ਇੱਕ ਬੱਚਾ ਸਾਡੇ ਕੋਲ ਗਿਆ ਵੀ ਹੈ, ਬਾਅਦ 'ਚ ਪੇਰੈਂਟਸ ਸਹਿਮਤ ਹੋ ਗਏ ਕਿਤੇ ਅਤੇ ਉਸ ਉਹ ਬੱਚਾ ਵਾਪਸ ਗਿਆ, ਪਰ ਉਹਦਾ ਬਹੁਤ ਲੰਬਾ ਪ੍ਰੋਸੀਜਰ ਹੁੰਦਾ, ਉਹਦੇ ਵਿੱਚ ਡੀ ਐਨ ਏ ਤੱਕ ਦੇ ਟੈਸਟ ਹੁੰਦੇ ਹੈਗੇ ਆ। ਇਹ ਵੀ ਇੱਕ ਚੀਜ਼ ਸਾਹਮਣੇ ਆ ਰਹੀ ਹੈ, ਜੈਂਡਰ ਦਾ ਡਿਫਰੈਂਸ। ਅਤੇ ਦੂਜੀਆਂ ਗੱਲਾਂ, ਜੇ ਪਰਵਰਿਸ਼ ਦੇ ਵਿੱਚ ਪ੍ਰੋਬਲਮ ਹੈ, ਉਹ ਵੀ ਸਾਨੂੰ ਰਲ ਮਿਲ ਕੇ ਕੋਸ਼ਿਸ਼ ਕਰਨੀ ਚਾਹੀਦੀ ਪਰਵਰਿਸ਼ ਦੇ ਵਿੱਚ, ਸਰਕਾਰ ਸਮਾਜ ਦੇ ਵਾਤਾਵਰਨ ਦੇ ਵਿੱਚ ਕਿ ਸਾਡੀਆਂ ਬੱਚੀਆਂ ਸੇਫ ਹੋਣ, ਲੜਕੀ ਸੇਫ ਹੋਵੇ। ਉਹ ਪੇਰੈਂਟਸ ਨੂੰ ਵੀ ਸਿੱਖਿਆ ਦੇਣੀ ਚਾਹੀਦੀ ਹੈ ਅਤੇ ਐਜੂਕੇਸ਼ਨ ਸਿਲੇਬਸ ਵੀ ਉਹ ਹੋਣਾ ਚਾਹੀਦਾ ਹੈ, ਤਾਂ ਕਿ ਇੱਕ ਮਨੁੱਖ ਜਿਹੜਾ ਤਿਆਰ ਹੋ ਕੇ ਜਾ ਰਿਹਾ ਸਮਾਜ ਦੇ ਵਿੱਚ ਬੱਚਾ, ਅਤੇ ਉਹ ਕਮ ਸੇ ਕਮ ਪਹਿਲਾਂ ਇਨਸਾਨ ਹੋਵੇ, ਬਾਅਦ ਦੇ ਵਿੱਚ ਆਫੀਸਰ ਹੋਵੇ। ਅਤੇ ਇਸ ਤਰੀਕੇ ਨਾਲ ਮੈਨੂੰ ਲੱਗਦਾ ਵੀ ਮੈਡਮ ਜਿਹੜੇ ਹੈਗੇ ਹਮੇਸ਼ਾ ਬੱਚੀ ਨੂੰ ਡੇਲੀ ਦੇਖਣਾ, ਡੇਲੀ ਉਹਦੇ ਨਾਲ ਮਤਲਬ ਜਿਹੜੀਆਂ ਸਪੈਸ਼ਲ ਡਿਊਟੀਆਂ ਚੇਂਜ ਕਰਨੀਆਂ, ਅਤੇ ਉਹਨਾਂ ਹਰ ਇੱਕ ਚੀਜ਼ ਦੇ ਉੱਤੇ ਚੌਵੀ ਘੰਟੇ ਲੱਗੇ ਹੋਏ ਆ। ਮੈਨੂੰ ਲੱਗਦਾ ਬੱਚੇ ਦੀ ਪਰਵਰਿਸ਼ ਭਾਵੇਂ ਇੱਕ ਘਾਟਾ ਤਾਂ ਨਹੀਂ ਪੂਰਾ ਹੁੰਦਾ ਜੋ ਮਦਰ ਦੀ ਫੀਡ ਚਾਹੀਦੀ ਹੁੰਦੀ ਹੈ, ਅਦਰਵਾਈਜ਼ ਜੋ ਵੀ ਡਾਕਟਰ ਗਾਈਡ ਕਰਦੇ ਆ ਉਹਦੇ ਵਿੱਚ ਚੌਵੀ ਘੰਟੇ ਇਹ ਲੱਗੇ ਹੋਏ ਆ।
ਬਿਲਕੁਲ, ਤੇ ਉੱਥੇ ਹੀ ਮੈਡਮ ਜੈਂਡਰ ਦੀ ਗੱਲ ਹੁੰਦੀ ਹੈ, ਤੁਸੀਂ ਵੀ ਖੁਦ ਇੱਕ ਔਰਤ ਹੋ, ਤਾਂ ਇੱਕ ਔਰਤ ਹੀ ਕਹਿੰਦੇ ਹੁੰਦੇ ਆ ਕਿ ਇੱਕ ਔਰਤ ਦਾ ਦਰਦ ਸਮਝਦੀ ਹੈਗੀ, ਪਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਮਾਂ ਹੀ ਆਪਣੀ ਬੱਚੀ ਨੂੰ ਇੱਦਾਂ ਛੱਡ ਜਾਂਦੇ ਨੇ ਮਾਂ ਬਾਪ, ਕੀ ਮਜਬੂਰੀ ਰਹਿੰਦੀ ਉਹ ਮਾਂ ਦੀ ਜੋ ਆਪਣੀ ਬੱਚੀ ਨੂੰ ਇਸ ਤਰ੍ਹਾਂ ਛੱਡ ਦਿੰਦੇ, ਕਿਉਂਕਿ ਇੱਕ ਦਿਨ ਤਾਂ ਉਹ ਖੁਦ ਵੀ ਬੱਚੀ ਸੀ ਨਾ।
ਬਿਲਕੁਲ ਜੀ। ਕਈ ਮਾਮਲਿਆਂ 'ਚ ਪਹਿਲਾਂ ਵੀ ਆਪਾਂ ਨੂੰ ਦੇਖਣ 'ਚ ਆਇਆ ਹੈ ਕਿ ਜਾਂ ਤਾਂ ਕਈ ਵਾਰੀ ਅਨਵੈਡ ਮਦਰ ਹੁੰਦੇ ਹੈਗੇ ਆ, ਕਿਸੇ ਕਾਰਨ ਕਰਕੇ ਸਮਾਜਿਕ ਸੋਸ਼ਲ ਸਟਿਗਮਾ ਤੋਂ ਡਰਦੇ ਹੋਏ ਉਹ ਕਈ ਵਾਰੀ ਬੱਚੇ ਨੂੰ ਛੱਡ ਦਿੰਦੇ ਆ, ਜਾਂ ਫਿਰ ਕਈ ਵਾਰੀ ਅੰਡਰ ਪਾਵਰਟੀ ਵੀ ਬ ਬਹੁਤ ਪ੍ਰੋਬਲਮ ਆ ਰਹੀ ਹੈ, ਗਰੀਬ ਹੈਗਾ, ਉਹ ਫੀਲ ਕਰ ਰਹੇ ਕਿ ਵੀ ਨਹੀਂ ਪਾਲ ਸਕਦੇ, ਜਾਂ ਫਿਰ ਕਈ ਵਾਰੀ ਉਹਨਾਂ ਦੀ ਡਿਸੇਬਿਲਿਟੀ ਵੀ ਇੱਕ ਕਾਰਨ ਬਣ ਜਾਂਦਾ। ਅਤੇ ਕਈ ਕਾਰਨ ਹੁੰਦੇ ਹੈ ਕਿ ਵੀ ਉਹ ਸਮਾਜ ਵਿੱਚ ਇੱਦਾਂ ਦਾ ਸਟੈਪ ਚੱਕਣ ਲਈ ਮਜਬੂਰ ਹੋ ਜਾਂਦੀ ਹੈ। ਈਵਨ ਕਿ ਸਾਡੇ ਕੋਲ ਇੱਦਾਂ ਦਾ ਵੀ ਪਹਿਲਾਂ ਕੇਸ ਆਇਆ ਸੀਗਾ ਕਿ ਡਾਈਵੋਰਸ ਹੋ ਗਿਆ ਅਤੇ ਬੇਟੀ ਪੈਦਾ ਹੋਈ ਅਤੇ ਬ੍ਰਦਰਸ ਨੇ ਧੱਕੇ ਨਾਲ ਉਹਨੂੰ ਕਿਹਾ ਕਿ ਵੀ ਤੁਸੀਂ ਇਹਨੂੰ ਕ੍ਰੈਡਲ 'ਚ ਛੱਡ ਆਓ ਅਤੇ ਤੁਹਾਡੀ ਅਸੀਂ ਰੀਮੈਰਿਜ ਕਰ ਦਿੰਦੇ ਹਾਂ, ਅਤੇ ਬਟ ਤਿੰਨ ਦਿਨਾਂ ਬਾਅਦ ਉਹਨੇ ਆ ਕੇ ਦੁਬਾਰਾ ਕਲੇਮ ਕੀਤਾ। ਲੇਕਿਨ ਸਾਰੀਆਂ ਮਦਰਸ 'ਚ ਇੰਨੀ ਗਟਸ ਨਹੀਂ ਹੁੰਦੀਆਂ, ਇੰਨੀ ਹਿੰਮਤ ਨਹੀਂ ਹੁੰਦੀ ਕਿ ਵੀ ਆਪਣੇ ਬੱਚੇ ਨੂੰ ਉਹ ਦੁਬਾਰਾ ਤੋਂ, ਕਈ ਵਾਰੀ ਉਹ ਨਾ ਚਾਹੁੰਦੇ ਹੋਏ ਵੀ ਉਹਨਾਂ ਨੂੰ ਇਹ ਕਈ ਮਜਬੂਰੀ ਵਸ ਕਦਮ ਚੱਕਣੇ ਪੈਂਦੇ ਆ, ਜਾਂ ਸਹੁਰਿਆਂ ਦੇ ਪ੍ਰੈਸ਼ਰ 'ਚ ਆ ਕੇ ਵੀ ਇੰਨੀਆਂ ਕੁੜੀਆਂ ਹੋ ਗਈਆਂ, ਇਹਨੂੰ ਅਸੀਂ ਨਹੀਂ ਸੰਭਾਲ ਸਕਦੇ, ਇਹਨੂੰ ਨਹੀਂ ਰੱਖ ਸਕਦੇ, ਪ੍ਰੈਸ਼ਰ 'ਚ ਆ ਕੇ ਵੀ ਉਹਨਾਂ ਨੂੰ ਇਹ ਸਟੈਪ ਲੈਣੇ ਪੈ ਜਾਂਦੇ ਆ। ਬਟ ਫਿਰ ਵੀ ਸਾਨੂੰ ਕਿਤੇ ਨਾ ਕਿਤੇ ਇਹ ਆਪਣੀਆਂ ਮਜਬੂਰੀਆਂ ਨੂੰ ਉਹ ਕਰਨਾ ਪਏਗਾ ਕਿ ਆਪਣੇ ਆਪ ਨੂੰ ਸਟਰੋਂਗ ਬਣਾਉਣਾ ਪਏਗਾ ਕਿ ਸੈਲ ਪੱਥਰ ਮੈਂ ਜੰਤ ਉਪਾਇ ਤਾ ਕਾ ਰਿਜ਼ਕ ਆਗੇ ਕਰ ਤਰਿਆ। ਜੇ ਪਰਮਾਤਮਾ ਨੇ ਉਹਨਾਂ ਵਾਸਤੇ ਵੀ ਰਿਜ਼ਕ ਰੱਖਿਆ ਤਾਂ ਇਹ ਹਰ ਇੱਕ ਵਾਸਤੇ ਹੀ ਰਿਜ਼ਕ ਪਰਮਾਤਮਾ ਨੇ ਪਹਿਲਾਂ ਭੇਜਿਆ ਹੋਇਆ, ਅਤੇ ਅਸੀਂ ਕੋਸ਼ਿਸ਼ ਕਰੀਏ ਤਾਂ ਅਸੀਂ ਉਹਨੂੰ ਪਾਲ ਸਕਦੇ ਹਾਂ। ਜਿਹੜੀਆਂ ਕੋਈ ਪ੍ਰੋਬਲਮਸ ਆਉਂਦੀਆਂ, ਆਪਾਂ ਕਿਸੇ ਨਾਲ ਡਿਸਕਸ ਕਰੀਏ ਤਾਂ ਜ਼ਰੂਰ ਉਹਦੇ ਹੱਲ ਨਿਕਲ ਸਕਦੇ ਆ।
ਆਪਣੀਆਂ ਸਿਆਸੀ ਪਾਰਟੀਆਂ ਵੀ ਅਕਸਰ ਹੀ ਕਹਿਣ ਨੂੰ ਮਿਲਦੀਆਂ ਨੇ ਕਿ ਮਹਿਲਾਵਾਂ ਨੂੰ ਅੱਗੇ ਲੈ ਕੇ ਜਾਓ, ਬੇਟੀ ਪੜ੍ਹਾਓ, ਬੇਟੀ ਬਚਾਓ, ਪਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਹਾਲੇ ਵੀ ਕੰਮ ਕਰਨ ਦੀ ਜ਼ਰੂਰਤ ਹੈ।
ਬਿਲਕੁਲ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਵਰਕ ਕਰਨ ਦੀ ਲੋੜ ਹੈ। ਇੱਕ ਤਾਂ ਅਵੇਅਰਨੈਸ ਦੀ ਬਹੁਤ ਲੋੜ ਹੈ ਅਤੇ ਸਾਨੂੰ ਹੁਣ ਅਸੀਂ ਕਹਿ ਦਿੰਦੇ ਹਾਂ ਕਿ ਲੇਡੀਜ਼ ਨੂੰ ਅਸੀਂ ਇੰਡੀਪੈਂਡੈਂਟ ਕਰੀਏ, ਬਟ ਕਿਤੇ ਨਾ ਕਿਤੇ ਹਜੇ ਵੀ ਮਤਲਬ ਪ੍ਰੈਸ਼ਰ ਹੈਗਾ ਘਰਦਿਆਂ ਦਾ ਜਾਂ ਦੂਜੇ ਪਾਸੇ, ਅਤੇ ਸਾਨੂੰ ਖੁੱਲ੍ਹ ਕੇ ਉਹਨਾਂ ਨੂੰ ਜੀਣ ਵਾਸਤੇ ਉਹਨਾਂ ਨੂੰ ਹਿੰਮਤ ਦੇਣੀ ਪਏਗੀ। ਉੱਦਾਂ ਦਾ ਸਮਾਜ ਦਾ ਜਿਹੜਾ ਵਾਤਾਵਰਨ ਹੈ ਉਹ ਕ੍ਰੀਏਟ ਕਰਨਾ ਪਏਗਾ, ਚਾਹੇ ਉਹ ਸਕੂਲ ਲੈਵਲ ਦੀ ਐਜੂਕੇਸ਼ਨ ਹੈਗੀ ਆ, ਚਾਹੇ ਅਪਰ ਐਜੂਕੇਸ਼ਨ ਹੈਗੀ ਆ, ਤਾਂ ਕਿ ਉਹਨਾਂ ਨੂੰ ਕਦੇ ਵੀ ਉਸ ਘਾਟ ਦਾ ਘਾਟ ਮਹਿਸੂਸ ਨਾ ਹੋਵੇ। ਅਤੇ ਹੁਣ ਆਪਾਂ ਦੇਖਦੇ ਹੀ ਹਾਂ ਕਿ ਕਈ ਹਾਇਰ ਲੈਵਲ 'ਤੇ ਆਪਣੇ ਗੋਲ ਅਚੀਵ ਕਰ ਰਹੀਆਂ ਲੇਡੀਜ਼। ਅਤੇ ਮੈਂ ਜੇ ਆਪਣੇ ਸਾਡੇ PRABH ASRA ਦੀ ਵੀ ਗੱਲ ਕਰਾਂ, ਸਾਡੇ ਕੋਲ ਬਹੁਤ ਇੱਦਾਂ ਦੀਆਂ ਬੱਚੀਆਂ ਹੈ ਜਿਨ੍ਹਾਂ ਨੇ ਨੈਸ਼ਨਲ ਲੈਵਲ 'ਤੇ ਗੋਲਡ ਮੈਡਲਿਸਟ ਹੈਗੀਆਂ ਅਤੇ ਐਜੂਕੇਸ਼ਨ ਲੈਵਲ 'ਤੇ ਵੀ ਦਸਵੀਂ ਦੇ ਵਿੱਚ ਉਹ ਥਰਡ ਨੰਬਰ 'ਤੇ ਆਈ ਹੈਗੀ ਆ ਪੂਰੀ ਸਟੇਟ 'ਚੋਂ। ਅਤੇ ਜਦੋਂ ਥੋੜ੍ਹਾ ਜਿਹਾ ਇਹਨਾਂ 'ਤੇ ਵੱਲ ਧਿਆਨ ਦੇਈਏ ਤਾਂ ਬਹੁਤ ਵਧੀਆ ਅੱਗੇ ਇਹ ਆਪਣੇ ਗੋਲ ਅਚੀਵ ਕਰ ਸਕਦੇ ਹੈਗੇ ਆ। ਇਹਨਾਂ ਨੂੰ ਪੂਰੀ ਖੁੱਲ੍ਹ ਹੋਣੀ ਚਾਹੀਦੀ ਆ, ਉਹਨਾਂ ਦੇ ਇਮੋਸ਼ਨਸ ਨੂੰ ਸਾਨੂੰ ਸਮਝਣ ਦੀ ਲੋੜ ਪਏਗੀ ਅਤੇ ਉਹਨਾਂ ਨੂੰ ਉੱਦਾਂ ਅਸੀਂ ਇੰਪਲੀਮੈਂਟ ਕਰੀਏ, ਹੈਲਪ ਕਰੀਏ, ਸਪੋਰਟ ਕਰੀਏ ਤਾਂ ਜ਼ਰੂਰ ਇਹ ਚੀਜ਼ ਮਤਲਬ ਪੋਲੀਟੀਕਲ ਪਾਰਟੀਜ਼ ਨੂੰ ਵੀ ਇੱਧਰ ਧਿਆਨ ਦੇਣਾ ਚਾਹੀਦਾ ਹੈਗਾ ਤਾਂ ਕਿ ਸਾਡਾ ਸਮਾਜ ਵਧੀਆ ਸਮਾਜ ਅੱਗੇ ਬਣ ਸਕੇ।
ਮੈਮ, ਇੱਕ ਉਸਦੇ ਨਾਲ ਹੀ ਜੇ ਆਪਾਂ ਬੱਚੇ ਨੂੰ ਉੱਦਾਂ ਵੀ ਮਿਲ ਲਈਏ, ਸਾਡੀਆਂ ਇੱਕ ਫੀਲਿੰਗਸ ਅਟੈਚ ਹੋ ਜਾਂਦੀਆਂ ਨੇ, ਤਾਂ ਜਦੋਂ ਤੁਸੀਂ ਉਹਨਾਂ ਬੱਚਿਆਂ ਦੇ ਨਾਲ ਸਮਾਂ ਬਿਤਾਉਂਦੇ ਹੋ, ਉਹਨਾਂ ਦੇ ਨਾਲ ਅਟੈਚ ਹੋ ਜਾਂਦੇ ਹੋ, ਤਾਂ ਇੱਕ ਕਹਿ ਸਕਦੇ ਹਾਂ ਕਿ ਆਪਸ ਦੇ ਵਿੱਚ ਇੱਕ ਖਿੱਚ ਵੀ ਬਣ ਜਾਂਦੀ ਹੈ, ਤਾਂ ਉਹ ਬੱਚੇ ਵੀ ਤੁਹਾਡੇ ਬਿਨਾਂ ਫਿਰ ਰਹਿ ਪੈਂਦੇ ਆ?
ਹਾਂ, ਬਹੁਤ ਵਧੀਆ ਸਵਾਲ ਹੈ ਜੀ ਆਪ ਜੀ ਦਾ। ਰੀਅਲੀ ਮਤਲਬ ਮੋਸਟਲੀ ਸਾਡੀ ਕੋਸ਼ਿਸ਼ ਹੁੰਦੀ ਆ ਕਿ ਉਹਨਾਂ ਦੇ ਅਸੀਂ ਫੀਲਿੰਗਸ ਨੂੰ ਅੰਡਰਸਟੈਂਡ ਕਰੀਏ, ਕਿਉਂਕਿ ਜੋ ਮੈਂ ਫੀਲ ਕਰਦੀ ਹਾਂ ਮੇਰੇ ਬੱਚਿਆਂ ਦੀ ਨੀਡ ਹੋਏਗੀ, ਉਹੀ ਇਹਨਾਂ ਬੱਚਿਆਂ ਦੀ ਨੀਡ ਹੁੰਦੀ ਆ। ਉਹਨਾਂ ਨਾਲ ਗੱਲਬਾਤ ਕਰਨਾ, ਉਹਨਾਂ ਨੂੰ ਸਮਝਣਾ ਕਿ ਉਹ ਕੀ ਚਾਹੁੰਦੇ ਆ। ਹਰ ਇੱਕ ਦੀ, ਕਿਉਂਕਿ ਇੰਡੀਵਿਜੂਅਲ ਨੀਡਸ ਵੀ ਅਲੱਗ-ਅਲੱਗ ਹੁੰਦੀਆਂ ਬੱਚਿਆਂ ਦੀਆਂ। ਕਹਿੰਦੇ ਕਿ ਵੀ ਮੈਂ ਇਸ ਫੀਲਡ 'ਚ ਜਾਣਾ, ਮੈਂ ਇਸ ਫੀਲਡ 'ਚ, ਉਹਨਾਂ ਨਾਲ ਗੱਲਬਾਤ ਕਰਕੇ ਉਹ ਕੋਸ਼ਿਸ਼ ਕਰੀਦੀ ਹੈ। ਅਤੇ ਜਿਵੇਂ ਕਹਿੰਦੇ ਇਮੋਸ਼ਨਲੀ ਤਾਂ ਬਹੁਤ ਜ਼ਿਆਦਾ ਅਟੈਚਮੈਂਟ ਹੋ ਜਾਂਦੀ ਆ। ਅਤੇ ਹੁਣ ਜਿਵੇਂ ਅਸੀਂ ਜਿਵੇਂ ਬੱਚੀ ਅਡੋਪਸ਼ਨ 'ਚ ਜਾਏਗੀ ਹੈ ਨਾ ਕਾਰਾ ਦੇ ਅੰਡਰ, ਅਤੇ ਚਾਈਲਡ ਵੈਲਫੇਅਰ ਕਮੇਟੀ ਦੇ ਥਰੂ ਇਹ ਜਾਏਗੀ ਅਡੋਪਸ਼ਨ ਏਜੰਸੀ, ਉੱਥੋਂ ਕਾਰਾ ਦੇ ਅੰਡਰ ਹੋ ਜਾਣਾ ਇਹਨਾਂ ਨੇ ਅਡੋਪਟ। ਅਤੇ ਅਸੀਂ ਉਹਨਾਂ ਨੂੰ ਵੀ ਇਹੀ ਕਹਿੰਦੇ ਹੁੰਦੇ ਹਾਂ ਕਿ ਵੀ ਜੇ ਆਪ ਜੀ ਨੇ ਬੱਚੀ ਨੂੰ ਲੈ ਕੇ ਜਾਣਾ, ਕੁਛ ਦਿਨ ਪਹਿਲਾਂ ਲੈ ਜਾਓ, ਕਿਉਂਕਿ ਉਹ ਜਦੋਂ ਬੱਚੀ ਜਿੰਨੀ ਦੇਰ ਸਾਡੇ ਕੋਲ ਜ਼ਿਆਦਾ ਦੇਰ ਰਹੇਗੀ, ਇਮੋਸ਼ਨਲੀ ਬੱਚਾ ਟੱਚ ਹੋ ਜਾਂਦਾ ਉਹਦੇ ਨਾਲ, ਹੈ ਨਾ, ਉਦੋਂ ਬਹੁਤ ਤਰ੍ਹਾਂ ਦੀਆਂ ਫੀਲਿੰਗਸ ਆਉਂਦੀਆਂ। ਈਵਨ ਕਿ ਇਹੀ ਨਹੀਂ ਹੈ, ਇਹ ਬੱਚੀ ਨੇ ਤਾਂ ਬਹੁਤ ਮਤਲਬ ਲੈਣੀ ਹੈ ਸਾਡਾ ਪਿਆਰ, ਕਿਉਂਕਿ ਬਹੁਤ ਛੋਟੀ ਹੈਗੀ ਆ। ਈਵਨ ਕਿ ਜਿਹੜੇ ਡੈਸਟੀਟਿਊਟ ਸਾਡੇ ਕੋਲ ਪਹੁੰਚਦੇ ਆ, ਮੈਂਟਲੀ ਸਟ੍ਰੈਸ ਡਿਪਰੈਸ਼ਨ 'ਚ ਪਹੁੰਚਦੇ ਆ, ਕਈ ਕਈ ਸਾਲ ਸਾਡੇ ਕੋਲ ਰਹੇ ਹੈਗੇ ਆ, ਹੈ ਨਾ, ਇਹ ਬਿਲਕੁਲ ਇੰਪਰੂਵ ਹੋ ਗਏ ਆ ਮੈਡੀਸਨ ਦੇ ਨਾਲ, ਕੇਅਰ ਦੇ ਨਾਲ। ਜਦੋਂ ਉਹਨਾਂ ਦੇ ਵਾਰਸ ਲੱਭੀਦੇ ਆ, ਤਕਰੀਬਨ ਤੇਰ੍ਹਾਂ ਸੌ ਪਚਾਸੀ ਤੋਂ ਉੱਪਰ ਅਸੀਂ ਉਹਨਾਂ ਦੇ ਵਾਰਸ ਲੱਭ ਕੇ ਆਲ ਓਵਰ ਇੰਡੀਆ ਰੀਯੂਨਾਈਟ ਕਰਾ ਚੁੱਕੇ ਆ ਰੀਹੈਬਲੀਟੇਸ਼ਨ ਤੋਂ ਬਾਅਦ। ਅਤੇ ਉਦੋਂ ਵੀ ਕਈ ਵਾਰੀ ਉਹ ਮਤਲਬ ਇੰਨਾ ਕੁ ਸਾਡੇ ਨਾਲ ਅਟੈਚਮੈਂਟ ਫੀਲ ਕਰਦੇ ਆ। ਇੱਕ ਪਾਸੇ ਤਾਂ ਉਹ ਰੋ ਰਹੇ ਹੁੰਦੇ ਆ ਕਿ ਵੀ ਅਸੀਂ ਤੁਹਾਡੇ ਕੋਲੋਂ ਜਾਣਾ ਨਹੀਂ ਹੈ, ਦੂਜੇ ਪਾਸੇ ਉਹਨਾਂ ਨੂੰ ਖੁਸ਼ੀ ਹੁੰਦੀ ਹੈ ਕਿ ਘਰ ਸਾਡੀ ਫੈਮਿਲੀ ਮਿਲ ਗਈ, ਅਸੀਂ ਘਰ ਜਾਣਾ ਹੈਗਾ। ਅਤੇ ਉਹ ਡਾਇਲਮਾ 'ਚ ਹੁੰਦੇ ਆ ਕਿ ਅਸੀਂ ਜਾਈਏ ਨਾ ਜਾਈਏ, ਜਾਈਏ ਨਾ ਜਾਈਏ। ਲਾਸਟ ਟਾਈਮ ਕਈ ਵਾਰੀ ਇੰਨੀਆਂ ਜੱਫੀਆਂ ਪਾ ਪਾ ਕੇ ਉਹ ਰੋ ਰਹੇ ਹੁੰਦੇ ਆ ਕਿ ਵੀ ਸਾਡਾ ਮਨ ਵੀ ਨਹੀਂ ਕਰ ਰਿਹਾ, ਬਟ ਅਸੀਂ ਜਾਣਾ ਵੀ ਹੈਗਾ, ਹੈ ਨਾ, ਘਰ ਦੀ ਯਾਦ ਸਤਾਉਂਦੀ ਹੈ। ਅਤੇ ਉਹ ਫੀਲਿੰਗਸ ਓਬਵੀਅਸਲੀ ਇਨਸਾਨ ਹੈ, ਇਨਸਾਨ ਦੇ ਨਾਲ ਉਹ ਬਣ ਹੀ ਜਾਂਦੀਆਂ ਫੀਲਿੰਗਸ।
ਪਰ ਜਿਵੇਂ ਤੁਸੀਂ ਕਿਹਾ ਕਿ ਫੀਲਿੰਗਸ ਬਣ ਜਾਂਦੀਆਂ ਕਿ ਤੁਹਾਨੂੰ ਦੂਰ ਹੋਣਾ ਵੀ ਔਖਾ ਲੱਗਦਾ ਹੈ, ਪਰ ਉਹੀ ਬੱਚਿਆਂ ਦੇ ਖੁਦ ਦੇ ਮਾਂ-ਬਾਪ ਉਹਨਾਂ ਨੂੰ ਛੱਡ ਜਾਂਦੇ ਨੇ। ਤੇ ਹੁਣ ਤੱਕ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਬੱਚੀਆਂ ਤੁਹਾਡੇ ਕੋਲ ਪਹੁੰਚ ਚੁੱਕੀਆਂ ਨੇ ਜੋ ਤੁਹਾਨੂੰ ਇਸੇ ਤਰ੍ਹਾਂ ਮਿਲਦੀਆਂ ਨੇ ਜਾਂ ਸੜਕ 'ਤੇ ਮਿਲਦੀਆਂ ਨੇ ਜਾਂ ਫਿਰ ਕੋਈ ਦਰਵਾਜ਼ੇ 'ਤੇ ਛੱਡ ਜਾਂਦਾ ਹੈ?
ਕਾਫੀ ਪਰਸੈਂਟੇਜ ਹੈਗੀ ਆ ਸਾਡੇ ਕੋਲ, because ਸਾਡੇ ਕੋਲ ਇੱਕੀ ਸੌ ਪੈਂਤੀ ਤੋਂ ਉੱਪਰ ਪ੍ਰਾਣੀ ਦਾਖਲ ਹੋਏ ਆ, ਜਿਨ੍ਹਾਂ ਦੇ ਵਿੱਚ ਤਕਰੀਬਨ ਅੱਠ ਨੌ ਸੌ ਤੋਂ ਉੱਪਰ ਬੱਚੇ ਹੈਗੇ ਆ ਜਿਹੜੇ ਅਲੱਗ-ਅਲੱਗ ਤਰੀਕੇ ਦੇ ਨਾਲ ਆਏ ਆ, ਜਿਨ੍ਹਾਂ ਵਿੱਚ ਹੰਡਰਡ ਦੇ ਕਰੀਬ ਬੱਚੇ ਸਾਡੇ ਕੋਲ ਰਹਿ ਰਹੇ ਆ। ਅਤੇ ਕ੍ਰੈਡਲ ਦੇ ਵਿੱਚ ਹੀ ਸਾਡੇ ਕੋਲ ਅਠਾਰਾਂ ਬੱਚੇ, ਇਹ ਅਠਾਰ੍ਹਵੀਂ ਬੱਚੀ ਹੈਗੀ ਹੈ ਜਿਹੜੀ ਸਾਡੇ ਕੋਲ ਕ੍ਰੈਡਲ ਦੇ ਵਿੱਚ ਪਹੁੰਚੀ ਹੈ। ਇਸ ਤੋਂ ਇਲਾਵਾ ਵੀ ਹੋਰ ਕ੍ਰੈਡਲਾਂ 'ਚ ਜਿਵੇਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਮੋਗੇ ਤੋਂ ਆ ਗਈ, ਬਠਿੰਡੇ ਤੋਂ ਆ ਗਈ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਸਾਡੇ ਕੋਲ ਕ੍ਰੈਡਲ ਦੇ ਵਿੱਚ, ਉੱਥੇ ਦੇ ਕ੍ਰੈਡਲ ਵਿੱਚ ਆਏ ਬੱਚੇ ਸਾਡੇ ਕੋਲ ਡੀ ਸੀ ਪੀ ਓ ਵੱਲੋਂ ਭੇਜੇ ਗਏ ਹੈਗੇ ਆ। ਅਤੇ ਈਵਨ ਕਿ ਸੜਕਾਂ 'ਤੇ ਵੀ ਸਾਨੂੰ ਕਈ ਵਾਰੀ ਮਿਲੇ ਆ, ਪਾਰਕਾਂ 'ਚੋਂ ਮਿਲੇ ਹੈਗੇ ਆ, ਜਾਂ ਫਿਰ ਝਾੜੀਆਂ 'ਚੋਂ ਵੀ। ਪਿੱਛੇ ਚਨਾਲੋਂ ਤੋਂ ਕਈ ਸਾਲ ਪਹਿਲਾਂ ਸਾਨੂੰ ਚਨਾਲੋਂ ਤੋਂ ਵੀ ਇੱਕ ਬੱਚੀ ਮਿਲੀ ਹੈਗੀ ਆ। ਅਤੇ ਅਲੱਗ-ਅਲੱਗ ਤਰੀਕੇ ਦੇ ਨਾਲ ਸਾਡੇ ਕੋਲ ਰੈਗੂਲਰ ਬੱਚੇ ਪਹੁੰਚਦੇ ਰਹਿੰਦੇ ਹੈਗੇ ਆ।
ਉਸ ਦੇ ਵਿੱਚ ਹੀ ਗਿਣਤੀ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਅਸੀਂ ਦੇਖਦੇ ਵੀ ਹਾਂ, ਤਸਵੀਰਾਂ ਵੀ ਆਉਂਦੀਆਂ ਨੇ, ਖਬਰਾਂ ਵੀ ਸਾਹਮਣੇ ਆਉਂਦੀਆਂ ਨੇ ਕਿ ਬੱਚਿਆਂ ਦੀ ਗਿਣਤੀ ਵੱਧ ਹੁੰਦੀ ਹੈ, ਉਹਦੇ ਪਿੱਛੇ ਦੇ ਕੀ ਕਾਰਨ ਹੁੰਦੇ ਨੇ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤਾਂ ਅਸੀਂ ਵੀ ਦੇਖਦੇ ਹਾਂ ਕਿ ਜੇਕਰ ਕੋਈ ਲੜਕਾ ਕਮਾ ਰਿਹਾ ਤਾਂ ਲੜਕੀ ਵੀ ਉਨਾ ਹੀ ਕਮਾ ਰਹੀ ਹੈ। ਜੇਕਰ ਲੜਕਾ ਇੱਕ ਵੱਡੀ ਪੋਸਟ 'ਤੇ ਹੈ ਤਾਂ ਉਸ ਤੋਂ ਵੱਡੀ ਪੋਸਟ 'ਤੇ ਅਫਸਰ ਲੱਗੀ ਲੜਕੀ ਵੀ ਬੈਠੀ ਹੈ। ਪਰ ਫਿਰ ਵੀ ਹਾਲੇ ਵੀ ਬੇਟੀਆਂ ਦੀ ਗਿਣਤੀ ਕਿਉਂ ਵੱਧਦੀ ਹੈ? ਕਿਉਂ ਹਰ ਵਾਰੀ ਮਾਂ-ਬਾਪ ਸਿਰਫ ਬੇਟੀਆਂ ਨੂੰ ਹੀ ਅਪਣਾਉਣ ਤੋਂ ਨਾ ਕਰ ਦਿੰਦੇ ਨੇ?
ਜੇ ਆਪਾਂ ਦੇਖੀਏ, ਕੁਛ ਸੋਸ਼ਲ ਸਟਿਗਮਾ ਵੀ ਹੈਗਾ ਜਿਹੜਾ ਸਾਡੇ ਮਨਾਂ ਦੇ ਵਿੱਚ ਇਹ ਘਰ ਕਰ ਗਿਆ ਇਹ ਕਿ ਵੀ ਤਿੰਨ ਬੱਚੀਆਂ ਹੋ ਗਈਆਂ, ਚੌਥੀ ਬੱਚੀ ਆ ਗਈ ਹੈ ਤਾਂ ਲੋਕ ਕੀ ਕਹਿਣਗੇ। ਕਹਿੰਦੇ ਵੀ ਆ ਬਹੁਤ ਜ਼ਿਆਦਾ, ਕਿਉਂਕਿ ਪ੍ਰੈਕਟੀਕਲ ਅਸੀਂ ਦੇਖ ਵੀ ਰਹੇ ਹੈਗੇ, ਕਈ ਲੋਕਾਂ ਨਾਲ ਇੱਦਾਂ ਟੌਰਚਰ ਕੀਤਾ ਜਾਂਦਾ, ਤੇਰੇ ਤਾਂ ਤੇਰੇ ਕੋਲ ਤਾਂ ਸਾਰੀਆਂ ਬੱਚੀਆਂ ਹੀ ਹੈਗੀਆਂ। ਅਤੇ ਇੱਕ ਕਾਰਨ ਜਿਵੇਂ ਹਜੇ ਵੀ ਦਾਜ ਦਹੇਜ ਦੇ ਹਜੇ ਵੀ ਉਹ ਚੀਜ਼ ਘਟੀ ਨਹੀਂ ਹੈਗੀ, ਕਾਫੀ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ ਸਾਡੇ ਸਰਕਾਰ ਨੇ ਵੀ ਅਤੇ ਉੱਦਾਂ ਵੀ, ਬਟ ਫਿਰ ਵੀ ਕਿਤੇ ਨਾ ਕਿਤੇ ਇਹ ਹੈਗਾ ਕਿ ਇੰਨਾ ਪੈਸਾ ਕਿੱਦਾਂ ਇਨਵੈਸਟ ਹੋਏਗਾ, ਫਿਰ ਪੜ੍ਹਾ ਲਿਖਾ ਕੇ ਇਹਨਾਂ ਨੇ ਤਾਂ ਸਹੁਰੇ ਪਰਿਵਾਰ ਚਲੇ ਜਾਣਾ, ਸਾਨੂੰ ਇਹਦਾ ਬੈਨੀਫਿਟ ਕੀ ਹੋਏਗਾ। ਇਹ ਵੀ ਇੱਕ ਕਾਰਨ ਹੈਗਾ। ਅਤੇ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਵੀ ਡਰ ਸਤਾ ਰਿਹਾ ਹੁੰਦਾ ਕਿ ਜੇ ਕਿਸੇ ਹੋਰ ਬੱਚੇ ਨਾਲ ਇਹਨੇ ਸਾਡੀ ਕਹਿਣ ਦੇ ਬਾਵਜੂਦ ਹੋਰ ਤਾਂ ਮੈਰਿਜ ਕਰਵਾ ਲਈ ਅਤੇ ਸਾਡੇ ਸਮਾਜ 'ਚ ਕੀ ਨੱਕ ਸਾਡਾ ਨੱਕ ਕੱਟਿਆ ਜਾਏਗਾ। ਕਾਫੀ ਸੋਸ਼ਲ ਸਟਿਗਮਾ ਵੀ ਫੀਲ ਕਰਦੇ ਹਾਂ ਅਤੇ ਬਹੁਤ ਚੀਜ਼ਾਂ ਹੈਗੀਆਂ। ਅਤੇ ਜੇ ਪੈਸਾ ਘੱਟ ਹੈਗਾ ਤਾਂ ਅਸੀਂ ਆਪਣੇ ਜਿੰਨੇ ਸਾਡੀ ਕੁੱਲ ਵਧਾਉਣੀ ਹੈ, ਮੁੰਡੇ 'ਤੇ ਪੈਸਾ ਲਾਵਾਂਗੇ, ਕੁੜੀ 'ਤੇ ਪੈਸਾ ਕਿਉਂ ਲਾਉਣਾ, ਇਹਨੇ ਤਾਂ ਸਾਡੇ ਕੋਲ ਰਹਿਣਾ ਨਹੀਂ ਹੈਗਾ। ਅਤੇ ਕਈ ਕਾਰਨ ਹੋ ਜਾਂਦੇ ਆ ਕਿ ਜਿਸ ਨੂੰ ਉਹ ਫੀਲ ਕਰਦੇ ਆ ਕਿ ਵੀ ਕੁੜੀਆਂ 'ਤੇ ਅਸੀਂ ਘੱਟ ਇਨਵੈਸਟ ਕਰੀਏ।
ਤਾਂ ਕੀ ਸਮਾਜ ਨੂੰ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ? ਕਿਉਂਕਿ ਦੇਖਿਆ ਜਾਵੇ ਤਾਂ ਓਨੇ ਐਨ ਜੀ ਓ ਨਹੀਂ ਹੈਗੇ ਜਿੰਨੀਆਂ ਇਹ ਪ੍ਰੋਬਲਮਾਂ ਵੱਧ ਰਹੀਆਂ ਨੇ, ਰੋਜ਼-ਰੋਜ਼ ਇਹੀ ਚੀਜ਼ਾਂ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਕੀ ਸੇਧ ਦੇਣਾ ਚਾਹੋਗੇ ਸਮਾਜ ਨੂੰ?
ਪਰਮਾਤਮਾ ਦੀ ਕਿਰਪਾ ਦੇ ਨਾਲ ਇਹੀ ਕਹਿਣਾ ਚਾਹੁੰਦੇ ਹਾਂ ਕਿ ਵੀ ਆਪਾਂ ਇਹ ਕਿਸੇ ਤੋਂ ਘੱਟ ਨਹੀਂ ਹੈਗੀਆਂ। ਜਿੱਥੇ ਮਰਜ਼ੀ, ਜਿਸ ਮਰਜ਼ੀ ਫੀਲਡ 'ਚ ਦੇਖ ਲਈਏ, ਚਾਹੇ ਐਜੂਕੇਸ਼ਨ ਦੇ ਫੀਲਡ 'ਚ ਦੇਖ ਲਈਏ, ਚਾਹੇ ਇਹਨਾਂ ਦੇ ਗੇਮਸ ਦੇ ਫੀਲਡ 'ਚ ਦੇਖ ਲਈਏ, ਚਾਹੇ ਇਹਨਾਂ ਨੂੰ ਮਾਂ ਬਾਪ ਦੀ ਸੰ ਸਾਂਭ ਸੰਭਾਲ ਦੇ ਫੀਲਡ 'ਚ ਦੇਖ ਲਈਏ, ਕਿਸੇ ਵੀ ਉਹਦੇ ਵਿੱਚ ਲੇਡੀਜ਼ ਘੱਟ ਨਹੀਂ ਹੈਗੀਆਂ, ਫੀਮੇਲ ਘੱਟ ਨਹੀਂ ਹੈਗੀਆਂ। ਅਤੇ ਸਾਡੀ ਹਮੇਸ਼ਾ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਜਿੱਦਾਂ ਅਸੀਂ ਮੁੰਡਿਆਂ ਨੂੰ ਕਹਿੰਦੇ ਹਾਂ ਕਿ ਵੀ ਉਹ ਸਾਡੇ ਵਾਸਤੇ ਹੈਗੇ ਆ, ਸਾਡੇ ਲਈ ਕੁਛ ਕਰਨਗੇ, ਇੱਦਾਂ ਹੀ ਕੁੜੀਆਂ ਵੀ ਤੁਹਾਡੇ ਲਈ ਆਪਣਾ ਪੂਰਾ ਜ਼ੋਰ ਲਗਾ ਕੇ ਖੜ੍ਹੀਆਂ ਹੋਣਗੀਆਂ ਅਤੇ ਸਾਡੀ ਉਹਨਾਂ ਵਾਸਤੇ ਉਨੀਓ ਹੀ ਹਮਦਰਦੀ ਹੋਣੀ ਚਾਹੀਦੀ ਆ। Because ਜਿੱਦਾਂ ਜਿੱਦਾਂ ਰੇਸ਼ੋ ਘੱਟ ਰਹੀ ਹੈ, ਕਿਉਂਕਿ ਇਹ ਸਮਾਜ ਦਾ ਉਹ ਬਹੁਤ ਵੱਡਾ ਅੰਗ ਹੈ ਜਿਨ੍ਹਾਂ ਨੇ ਅੱਗੇ ਤੁਹਾਡੇ ਮੁੰਡਿਆਂ ਨੂੰ ਹੀ ਜਨਮ ਦੇਣਾ ਹੈਗਾ, ਹੈ ਨਾ, ਅਤੇ ਜਨਨੀ ਹੈਗੀ ਹੈ, ਜਗ ਜਨਨੀ ਹੈਗੀ ਆ। ਅਤੇ ਸਾਡੀ ਹਮੇਸ਼ਾ ਕੋਸ਼ਿਸ਼ ਰਹਿਣੀ ਚਾਹੀਦੀ ਆ ਵੀ ਇਹਨਾਂ ਦੇ ਵੱਲ ਖਾਸ ਤੌਰ 'ਤੇ ਧਿਆਨ ਦਿੱਤਾ ਜਾਵੇ। ਅਤੇ ਜੇ ਕਿਸੇ ਨੂੰ ਕਿਤੇ ਪ੍ਰੋਬਲਮ ਆਉਂਦੀ ਵੀ ਹੈਗੀ ਆ ਤਾਂ ਸਾਡਾ ਜਿਹੜਾ ਇਨਫਰਾਸਟਰਕਚਰ ਹੈ ਜਾਂ ਸਰਕਾਰ ਦਾ ਜਿਹੜਾ ਸਿਸਟਮ ਹੈਗਾ, ਉਹਦੇ ਵਿੱਚ ਆਪਾਂ ਸੁਧਾਰ ਲਿਆ ਸਕਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਈਵਨ ਕਿ ਕਾਫੀ ਸਕਾਲਰਸ਼ਿਪਸ ਵੀ ਹੈਗੀਆਂ ਗਰਲਸ ਦੇ ਵਾਸਤੇ, ਅਤੇ ਆਪਾਂ ਹੋਰ ਵੀ ਸਰਕਾਰ ਦੇ ਨਾਲ ਗੱਲਬਾਤ ਕਰਕੇ ਇਹਨੂੰ ਵਧਾ ਸਕਦੇ ਹਾਂ ਤਾਂ ਕਿ ਉਹਨਾਂ ਦੀ ਐਜੂਕੇਸ਼ਨ ਦੇ ਵਿੱਚ, ਉਹਨਾਂ ਦੀਆਂ ਕੋਈ ਸਕਿੱਲ ਡਿਵੈਲਪਮੈਂਟ ਦੇ ਵਿੱਚ ਕੋਈ ਕਮੀ ਨਾ ਰਹੇ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਸਾਨੂੰ ਉਹੀ ਪਰੇਸ਼ਾਨੀਆਂ ਨਜ਼ਰ ਆ ਰਹੀਆਂ ਨੇ। ਅੱਜ ਦੇ ਸਮੇਂ ਦੇ ਵਿੱਚ ਵੀ ਮਾਂ-ਬਾਪ ਆਪਣੀਆਂ ਬੱਚਿਆਂ ਨੂੰ ਅਪਣਾਉਣ ਤੋਂ ਕਤਰਾਉਂਦੇ ਨੇ, ਪਰ ਹਮੇਸ਼ਾ ਮੁੰਡਿਆਂ ਨੂੰ ਅੱਜ ਵੀ ਪਹਿਲਾਂ ਦਿੱਤੀ ਜਾਂਦੀ ਆ, ਪਰ ਪਹਿਲ ਉਹ ਕਿਤੇ ਨਾ ਕਿਤੇ ਗਲਤ ਵੀ ਸਾਬਿਤ ਹੋ ਜਾਂਦੀ ਆ। ਪਰ ਉੱਥੇ ਹੀ ਦੇਖਿਆ ਜਾਵੇ ਤਾਂ ਸਮਾਜ ਨੂੰ ਸੇਧ ਲੈਣ ਦੀ ਲੋੜ ਆ। ਹਾਲੇ ਵੀ ਉਹ ਹਾਲਾਤ ਓਨੇ ਨਹੀਂ ਬਦਲੇ। ਇੱਕ ਪਾਸੇ ਜ਼ਮਾਨਾ ਬਦਲ ਗਿਆ ਹੈ, ਪਰ ਹਾਲੇ ਵੀ ਸੋਚ ਜਿਹੜੀ ਹੈ ਬਦਲਣ ਦੇ ਵਿੱਚ ਸਮਾਂ ਲੱਗਣਾ ਹੈ। ਵੀਡੀਓ ਜਰਨਲਿਸਟ ਲਾਲਤਾ ਦੇ ਨਾਲ ਮੈਂ ਇੰਦਰ ਸਿੱਧੂ, A B P Sanjha, Chandigarh.